ਜਦੋਂ ਹਾਰ ਨਜ਼ਰ ਆਉਂਦੀ, ਫਿਰ ਉਹ ਹੰਗਾਮਾ ਕਰਦੇ ਨੇ। ਸਾਡੀ ਪੰਜਾਬੀ ਕਹਾਵਤ ਹੈ ਨਾ, ਜਦੋਂ ਬੰਦਾ ਹਾਰਦਾ ਲੜਦਾ ਹੈ। ਇਹੋ ਹੀ ਸਾਡੇ ਬਜ਼ੁਰਗ ਕਹਿੰਦੇ ਨੇ, ਜਦੋਂ ਆਦਮੀ ਲੜਦਾ ਨਾ, ਉਦੋਂ ਹਾਰਦਾ ਹੁੰਦਾ ਤਾਂ ਲੜਦਾ ਹੈ।
ਪਿਤਾ ਦਾ ਆਸ਼ੀਰਵਾਦ ਲੈ ਕੇ ਤੁਸੀਂ ਅੱਜ ਨਿਕਲੇ, ਤੁਹਾਡੀ ਇੱਕ ਵੀਡੀਓ ਵੀ ਸਾਹਮਣੇ ਆਈ, ਤੁਹਾਡੇ ਪਿਤਾ ਤੁਹਾਨੂੰ ਆਸ਼ੀਰਵਾਦ ਦੇ ਰਹੇ, ਤੁਸੀਂ ਪੈਰੀਂ ਹੱਥ ਲਗਾ ਰਹੇ ਹੋ।
ਹਾਂਜੀ, ਹਾਂਜੀ, ਕਿਉਂਕਿ ਇਹ ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਹਰ ਆਦਮੀ ਨੂੰ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਹੀ ਕੋਈ ਕੰਮ ਕਰਨਾ ਚਾਹੀਦਾ ਹੈ। ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਜਿਹੜਾ ਵੀ ਕੰਮ ਕਰੋ, ਉਹ ਸਫਲਤਾ ਮਿਲਦੀ ਹੈ ਔਰ ਪਰਮਾਤਮਾ ਵੀ ਇਸ ਕੰਮ 'ਚ ਖੁਸ਼ ਹੁੰਦਾ ਹੈ।
ਕਿਹੜੇ ਕੰਮ ਕਰੋਗੇ ਜੇਕਰ ਲੋਕ ਤੁਹਾਨੂੰ ਜਿਤਾ ਦਿੰਦੇ?
ਦੇਖੋ, ਮੈਂ ਪਹਿਲੇ ਵੀ ਕਿਹਾ ਹੈਗਾ ਕਿ ਸਾਡਾ ਫਰਜ਼ ਬਣਦਾ ਕਿ ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਔਰ ਅਸੀਂ ਪੰਜਾਬ ਦੇ ਵਿੱਚ ਵੀ ਮਤਲਬ ਕਿ ਸਾਰੇ ਜੋ ਹੈ ਇੱਕ ਬੜਾ ਅੱਛਾ ਐਟਮੋਸਫੇਅਰ ਲੈ ਕੇ ਆਵਾਂਗੇ, ਜੋ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਜਲੰਧਰ ਵੈਸਟ ਵਿੱਚ ਨਸ਼ੇ ਦੀ ਬਿਮਾਰੀ ਹੈ, ਉਹਨੂੰ ਖਾਤਮਾ ਕੀਤਾ ਜਾਵੇ, ਕਿਉਂਕਿ ਬੁਰਾਈ ਦਾ ਅਗਰ ਕੋਈ ਕਾਰਨ ਹੈਗਾ, ਨਸ਼ਾ ਹੈਗਾ। ਜਿੱਥੇ ਨਸ਼ਾ ਹੈਗਾ, ਉੱਥੇ ਕ੍ਰਾਈਮ ਹੋਏਗਾ ਤੇ ਸਾਰਾ ਮਾਹੌਲ ਖਰਾਬ ਹੋਏਗਾ। ਇਸ ਕਰਕੇ ਨਸ਼ੇ ਨੂੰ ਖਤਮ ਕੀਤਾ ਜਾਵੇ ਤਾਂ ਕਿ ਹਲਕੇ 'ਚ ਬਹੁਤ ਸੁੱਖ ਸ਼ਾਂਤੀ ਨਾਲ ਵਾਤਾਵਰਨ ਹੋਏ, ਸਾਰੇ ਆਪਣੇ ਕੰਮ ਕਰਨ, ਆਪਣੇ ਆਪ ਨੂੰ ਬੰਦਾ ਸੇਫ ਮਹਿਸੂਸ ਕਰੇ।
ਪਿਤਾ ਦਾ ਇਸ ਕਰਕੇ ਵੀ ਸਵਾਲ ਉੱਠ ਰਹੇ ਸੀ ਕਿਉਂਕਿ ਉਹ ਬੀਜੇਪੀ 'ਚ ਨੇ, ਤਾਂ ਓਪੋਜੀਸ਼ਨ ਸਵਾਲ ਚੁੱਕ ਰਹੀ ਸੀ।
ਦੇਖੋ, ਲੋਕਾਂ ਦਾ ਕੰਮ ਹੈ, ਆਪੋਜੀਸ਼ਨ ਦਾ ਕੰਮ ਹੈ ਸਵਾਲ ਉਠਾਉਣਾ, ਉਹ ਉਠਾਈ ਜਾਣ, ਸਾਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਕਰਨ ਦੀ ਲੋੜ ਕੋਈ ਨਹੀਂ। ਇੱਕ ਪਿਤਾ ਹੈਗਾ, ਹਰ ਆਦਮੀ ਦਾ ਇੱਕ ਇੰਡੀਵਿਜੂਅਲ ਜ਼ਿੰਮੇਵਾਰੀ ਹੁੰਦੀ ਹੈ। ਔਰ ਮੇਰੇ ਪਿਤਾ ਜੀ ਜਿਹੜੇ ਬੀਜੇਪੀ ਦੇ ਨਾਲ ਉਹਨਾਂ ਦਾ ਹੁਣ ਉਹਨਾਂ ਦੀ ਵਰਕਿੰਗ ਜਿਹੜੀ ਹੈਗੀ ਹੈ, ਉਹ ਨਹੀਂ ਕਰ ਰਹੇ ਹੈਗੇ, ਉਹ ਰਿਟਾਇਰ ਹੋ ਚੁੱਕੇ ਨੇ। ਇਸ ਕਰਕੇ ਉਹਨਾਂ ਨੂੰ ਜੋੜਨਾ, ਜਿਹੜਾ ਕੋਈ ਜੋੜੇਗਾ, ਉਹਨਾਂ ਦਾ ਵੀ ਮੇਰੇ ਤੱਕ ਸੋਚ ਦੀ ਕਮੀ ਹੈਗੀ ਹੈ। ਮੇਰੇ ਪਿਤਾ ਜੀ ਹੁਣ ਆਪਣਾ ਟੈਨਿਓਰ ਕਰਕੇ ਤੇ ਆਪਣਾ ਲਾਈਫ ਜਿਹੜੀ ਬਿਤਾ ਰਹੇ ਹੈਗੇ ਨੇ।
ਉਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ?
ਹਾਂਜੀ।
ਉਹਨਾਂ ਨੇ ਆਸ਼ੀਰਵਾਦ ਦਿੱਤਾ?
ਮਾਂ-ਬਾਪ ਹਮੇਸ਼ਾ ਆਪਣੇ, ਕਿਉਂਕਿ ਹਰ ਮਾਂ-ਬਾਪ ਚਾਹੁੰਦਾ ਹੈਗਾ ਕਿ ਸਾਡੇ ਬੱਚੇ ਸਫਲ ਹੋਣ। ਜਦੋਂ ਹਾਰ ਨਜ਼ਰ ਆਉਂਦੀ, ਫਿਰ ਉਹ ਹੰਗਾਮਾ ਕਰਦੇ ਨੇ। ਸਾਡੀ ਪੰਜਾਬੀ ਕਹਾਵਤ ਹੈ ਨਾ, ਜਦੋਂ ਬੰਦਾ ਹਾਰਦਾ ਲੜਦਾ ਹੈ। ਇਹੋ ਹੀ ਸਾਡੇ ਬਜ਼ੁਰਗ ਕਹਿੰਦੇ ਨੇ, ਜਦੋਂ ਆਦਮੀ ਲੜਦਾ ਨਾ, ਉਦੋਂ ਹਾਰਦਾ ਹੁੰਦਾ ਤਾਂ ਲੜਦਾ ਹੈ।
ਪਿਤਾ ਦਾ ਆਸ਼ੀਰਵਾਦ ਲੈ ਕੇ ਤੁਸੀਂ ਅੱਜ ਨਿਕਲੇ, ਤੁਹਾਡੀ ਇੱਕ ਵੀਡੀਓ ਵੀ ਸਾਹਮਣੇ ਆਈ, ਤੁਹਾਡੇ ਪਿਤਾ ਤੁਹਾਨੂੰ ਆਸ਼ੀਰਵਾਦ ਦੇ ਰਹੇ, ਤੁਸੀਂ ਪੈਰੀਂ ਹੱਥ ਲਗਾ ਰਹੇ ਹੋ।
ਹਾਂਜੀ, ਹਾਂਜੀ, ਕਿਉਂਕਿ ਇਹ ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਹਰ ਆਦਮੀ ਨੂੰ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਹੀ ਕੋਈ ਕੰਮ ਕਰਨਾ ਚਾਹੀਦਾ ਹੈ। ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਜਿਹੜਾ ਵੀ ਕੰਮ ਕਰੋ, ਉਹ ਸਫਲਤਾ ਮਿਲਦੀ ਹੈ ਔਰ ਪਰਮਾਤਮਾ ਵੀ ਇਸ ਕੰਮ 'ਚ ਖੁਸ਼ ਹੁੰਦਾ ਹੈ।
ਕਿਹੜੇ ਕੰਮ ਕਰੋਗੇ ਜੇਕਰ ਲੋਕ ਤੁਹਾਨੂੰ ਜਿਤਾ ਦਿੰਦੇ?
ਦੇਖੋ, ਮੈਂ ਪਹਿਲੇ ਵੀ ਕਿਹਾ ਹੈਗਾ ਕਿ ਸਾਡਾ ਫਰਜ਼ ਬਣਦਾ ਕਿ ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਔਰ ਅਸੀਂ ਪੰਜਾਬ ਦੇ ਵਿੱਚ ਵੀ ਮਤਲਬ ਕਿ ਸਾਰੇ ਜੋ ਹੈ ਇੱਕ ਬੜਾ ਅੱਛਾ ਐਟਮੋਸਫੇਅਰ ਲੈ ਕੇ ਆਵਾਂਗੇ, ਜੋ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਜਲੰਧਰ ਵੈਸਟ ਵਿੱਚ ਨਸ਼ੇ ਦੀ ਬਿਮਾਰੀ ਹੈ, ਉਹਨੂੰ ਖਾਤਮਾ ਕੀਤਾ ਜਾਵੇ, ਕਿਉਂਕਿ ਬੁਰਾਈ ਦਾ ਅਗਰ ਕੋਈ ਕਾਰਨ ਹੈਗਾ, ਨਸ਼ਾ ਹੈਗਾ। ਜਿੱਥੇ ਨਸ਼ਾ ਹੈਗਾ, ਉੱਥੇ ਕ੍ਰਾਈਮ ਹੋਏਗਾ ਤੇ ਸਾਰਾ ਮਾਹੌਲ ਖਰਾਬ ਹੋਏਗਾ। ਇਸ ਕਰਕੇ ਨਸ਼ੇ ਨੂੰ ਖਤਮ ਕੀਤਾ ਜਾਵੇ ਤਾਂ ਕਿ ਹਲਕੇ 'ਚ ਬਹੁਤ ਸੁੱਖ ਸ਼ਾਂਤੀ ਨਾਲ ਵਾਤਾਵਰਨ ਹੋਏ, ਸਾਰੇ ਆਪਣੇ ਕੰਮ ਕਰਨ, ਆਪਣੇ ਆਪ ਨੂੰ ਬੰਦਾ ਸੇਫ ਮਹਿਸੂਸ ਕਰੇ।
ਪਿਤਾ ਦਾ ਇਸ ਕਰਕੇ ਵੀ ਸਵਾਲ ਉੱਠ ਰਹੇ ਸੀ ਕਿਉਂਕਿ ਉਹ ਬੀਜੇਪੀ 'ਚ ਨੇ, ਤਾਂ ਓਪੋਜੀਸ਼ਨ ਸਵਾਲ ਚੁੱਕ ਰਹੀ ਸੀ।
ਦੇਖੋ, ਲੋਕਾਂ ਦਾ ਕੰਮ ਹੈ, ਆਪੋਜੀਸ਼ਨ ਦਾ ਕੰਮ ਹੈ ਸਵਾਲ ਉਠਾਉਣਾ, ਉਹ ਉਠਾਈ ਜਾਣ, ਸਾਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਕਰਨ ਦੀ ਲੋੜ ਕੋਈ ਨਹੀਂ। ਇੱਕ ਪਿਤਾ ਹੈਗਾ, ਹਰ ਆਦਮੀ ਦਾ ਇੱਕ ਇੰਡੀਵਿਜੂਅਲ ਜ਼ਿੰਮੇਵਾਰੀ ਹੁੰਦੀ ਹੈ। ਔਰ ਮੇਰੇ ਪਿਤਾ ਜੀ ਜਿਹੜੇ ਬੀਜੇਪੀ ਦੇ ਨਾਲ ਉਹਨਾਂ ਦਾ ਹੁਣ ਉਹਨਾਂ ਦੀ ਵਰਕਿੰਗ ਜਿਹੜੀ ਹੈਗੀ ਹੈ, ਉਹ ਨਹੀਂ ਕਰ ਰਹੇ ਹੈਗੇ, ਉਹ ਰਿਟਾਇਰ ਹੋ ਚੁੱਕੇ ਨੇ। ਇਸ ਕਰਕੇ ਉਹਨਾਂ ਨੂੰ ਜੋੜਨਾ, ਜਿਹੜਾ ਕੋਈ ਜੋੜੇਗਾ, ਉਹਨਾਂ ਦਾ ਵੀ ਮੇਰੇ ਤੱਕ ਸੋਚ ਦੀ ਕਮੀ ਹੈਗੀ ਹੈ। ਮੇਰੇ ਪਿਤਾ ਜੀ ਹੁਣ ਆਪਣਾ ਟੈਨਿਓਰ ਕਰਕੇ ਤੇ ਆਪਣਾ ਲਾਈਫ ਜਿਹੜੀ ਬਿਤਾ ਰਹੇ ਹੈਗੇ ਨੇ।
ਉਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਹਨਾਂ ਨੇ ਆਸ਼ੀਰਵਾਦ ਦਿੱਤਾ?
ਹਾਂਜੀ। ਮਾਂ-ਬਾਪ ਹਮੇਸ਼ਾ ਆਪਣੇ, ਕਿਉਂਕਿ ਹਰ ਮਾਂ-ਬਾਪ ਚਾਹੁੰਦਾ ਹੈਗਾ ਕਿ ਸਾਡੇ ਬੱਚੇ ਸਫਲ ਹੋਣ। ਜਦੋਂ ਹਾਰ ਨਜ਼ਰ ਆਉਂਦੀ, ਫਿਰ ਉਹ ਹੰਗਾਮਾ ਕਰਦੇ ਨੇ। ਸਾਡੀ ਪੰਜਾਬੀ ਕਹਾਵਤ ਹੈ ਨਾ, ਜਦੋਂ ਬੰਦਾ ਹਾਰਦਾ ਲੜਦਾ ਹੈ। ਇਹੋ ਹੀ ਸਾਡੇ ਬਜ਼ੁਰਗ ਕਹਿੰਦੇ ਨੇ, ਜਦੋਂ ਆਦਮੀ ਲੜਦਾ ਨਾ, ਉਹਨੂੰ ਹਰਦਾ ਹੁੰਦਾ ਤਾਂ ਲੜਦਾ ਹੈ।
ਪਿਤਾ ਦਾ ਆਸ਼ੀਰਵਾਦ ਲੈ ਕੇ ਤੁਸੀਂ ਅੱਜ ਨਿਕਲੇ, ਤੁਹਾਡੀ ਇੱਕ ਵੀਡੀਓ ਵੀ ਸਾਹਮਣੇ ਆਏ, ਤੁਹਾਡੇ ਪਿਤਾ ਤੁਹਾਨੂੰ ਆਸ਼ੀਰਵਾਦ ਦੇ ਰਹੇ, ਤੁਸੀਂ ਪੈਰੀਂ ਹੱਥ ਲਗਾ ਰਹੇ ਹੋ।
ਹਾਂਜੀ, ਕਿਉਂਕਿ ਇਹ ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਹਰ ਆਦਮੀ ਨੂੰ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਹੀ ਕੋਈ ਕੰਮ ਕਰਨਾ ਚਾਹੀਦਾ ਹੈ। ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਜਿਹੜਾ ਵੀ ਕੰਮ ਕਰੋ, ਉਹ ਸਫਲਤਾ ਮਿਲਦੀ ਹੈ ਔਰ ਪਰਮਾਤਮਾ ਵੀ ਇਸ ਕੰਮ 'ਚ ਖੁਸ਼ ਹੁੰਦਾ ਹੈ।
ਕਿਹੜੇ ਕੰਮ ਕਰੋਗੇ ਜੇਕਰ ਲੋਕ ਤੁਹਾਨੂੰ ਜਿਤਾ ਦਿੰਦੇ?
ਦੇਖੋ, ਮੈਂ ਪਹਿਲੇ ਵੀ ਕਿਹਾ ਹੈਗਾ ਕਿ ਸਾਡਾ ਫਰਜ਼ ਬਣਦਾ ਕਿ ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਔਰ ਅਸੀਂ ਪੰਜਾਬ ਦੇ ਵਿੱਚ ਵੀ ਮਤਲਬ ਕਿ ਸਾਰੇ ਜੋ ਹੈ ਇੱਕ ਬੜਾ ਅੱਛਾ ਐਟਮੋਸਫੇਅਰ ਲੈ ਕੇ ਆਵਾਂਗੇ, ਜੋ ਪੰਜਾਬ ਦੇ ਵਿੱਚ ਖਾਸ ਕਰਕੇ ਜਲੰਧਰ ਵੈਸਟ ਵਿੱਚ ਨਸ਼ੇ ਦੀ ਬਿਮਾਰੀ ਹੈ, ਉਹਨੂੰ ਖਾਤਮਾ ਕੀਤਾ ਜਾਵੇ, ਕਿਉਂਕਿ ਬੁਰਾਈ ਦਾ ਅਗਰ ਕੋਈ ਕਾਰਨ ਹੈਗਾ, ਨਸ਼ਾ ਹੈਗਾ। ਜਿੱਥੇ ਨਸ਼ਾ ਹੈਗਾ, ਉੱਥੇ ਕ੍ਰਾਈਮ ਹੋਏਗਾ ਤੇ ਸਾਰਾ ਮਾਹੌਲ ਖਰਾਬ ਹੋਏਗਾ। ਇਸ ਕਰਕੇ ਨਸ਼ੇ ਨੂੰ ਖਤਮ ਕੀਤਾ ਜਾਵੇ ਤਾਂ ਕਿ ਹਲਕੇ 'ਚ ਬਹੁਤ ਸੁੱਖ ਸ਼ਾਂਤੀ ਨਾਲ ਵਾਤਾਵਰਨ ਹੋਏ, ਸਾਰੇ ਆਪਣੇ ਕੰਮ ਕਰਨ, ਆਪਣੇ ਆਪ ਨੂੰ ਬੰਦਾ ਸੇਫ ਮਹਿਸੂਸ ਕਰੇ।
ਪਿਤਾ ਦਾ ਇਸ ਕਰਕੇ ਵੀ ਸਵਾਲ ਉੱਠ ਰਹੇ ਸੀ ਕਿਉਂਕਿ ਉਹ ਬੀਜੇਪੀ ਚ ਨੇ, ਤਾਂ ਓਪੋਜੀਸ਼ਨ ਸਵਾਲ ਚੁੱਕ ਰਹੀ ਸੀ।
ਦੇਖੋ, ਲੋਕਾਂ ਦਾ ਕੰਮ ਹੈ, ਆਪੋਜੀਸ਼ਨ ਦਾ ਕੰਮ ਹੈ ਸਵਾਲ ਉਠਾਉਣਾ, ਉਹ ਉਠਾਈ ਜਾਣ, ਸਾਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਕਰਨ ਦੀ ਲੋੜ ਕੋਈ ਨਹੀਂ। ਇੱਕ ਪਿਤਾ ਹੈਗਾ, ਹਰ ਆਦਮੀ ਦਾ ਇੱਕ ਇੰਡੀਵਿਜੂਅਲ ਜ਼ਿੰਮੇਵਾਰੀ ਹੁੰਦੀ ਹੈ। ਔਰ ਮੇਰੇ ਪਿਤਾ ਜੀ ਜਿਹੜੇ ਬੀਜੇਪੀ ਦੇ ਨਾਲ ਉਹਨਾਂ ਦਾ ਹੁਣ ਉਹਨਾਂ ਦੀ ਵਰਕਿੰਗ ਜਿਹੜੀ ਹੈਗੀ ਹੈ, ਉਹ ਨਹੀਂ ਕਰ ਰਹੇ ਹੈਗੇ, ਉਹ ਰਿਟਾਇਰ ਹੋ ਚੁੱਕੇ ਨੇ। ਇਸ ਕਰਕੇ ਉਹਨਾਂ ਨੂੰ ਜੋੜਨਾ, ਜਿਹੜਾ ਕੋਈ ਜੋੜੇਗਾ, ਉਹਨਾਂ ਦਾ ਵੀ ਮੇਰੇ ਤੱਕ ਸੋਚ ਦੀ ਕਮੀ ਹੈਗੀ ਹੈ। ਮੇਰੇ ਪਿਤਾ ਜੀ ਹੁਣ ਆਪਣਾ ਟੈਨਿਓਰ ਕਰਕੇ ਤੇ ਆਪਣਾ ਲਾਈਫ ਜਿਹੜੀ ਬਿਤਾ ਰਹੇ ਹੈਗੇ ਨੇ।
ਉਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਹਨਾਂ ਨੇ ਆਸ਼ੀਰਵਾਦ ਦਿੱਤਾ?
ਹਾਂਜੀ। ਮਾਂ-ਬਾਪ ਹਮੇਸ਼ਾ ਆਪਣੇ, ਕਿਉਂਕਿ ਹਰ ਮਾਂ-ਬਾਪ ਚਾਹੁੰਦਾ ਹੈਗਾ ਕਿ ਸਾਡੇ ਬੱਚੇ ਸਫਲ ਹੋਣ।